ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਅਨਮੋਲ ਲੋਪੋ ਤੇ ਅੱਜ ਤੁਹਾਨੂੰ ਜੋੜਾ ਸਾਹਿਬ ਜੀ ਦੇ ਦਰਸ਼ਨ ਕਰਾਉਣ ਲੈ ਕੇ ਆ ਗਿਆ ਜੀ। ਇਹ ਪਿੰਡ ਡੋਡ ਰਹਿ ਜਾਂਦਾ ਜੀ, ਬਰਨਾਲਾ ਬਾਜਾਖਾਨਾ ਰੋਡ ਦੇ ਉੱਪਰ ਪਿੰਡ ਰਹਿ ਜਾਂਦਾ ਤੇ ਪਿੰਡ ਦੇ ਰੋਡ ਦੇ ਉੱਪਰ ਹੀ ਮੰਨ ਲਾ ਵੀ ਜਿਹੜਾ ਇਹ ਸਥਾਨ ਆ, ਰੋਡ ਦੇ ਉੱਪਰ ਹੀ ਇਹ ਸਥਾਨ ਆ।
ਬਰਨਾਲਾ ਬਾਜਾਖਾਨਾ ਰੋਡ।
ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦਾ ਪਵਿੱਤਰ ਚਰਨ ਜੋੜਾ ਸਾਹਿਬ, ਮਤਲਬ ਵੀ ਇੱਥੇ ਉਹਨਾਂ ਦੀ ਜਿੰਨਾ ਮਤਲਬ ਵੀ ਭਾਈ ਸਾਹਿਬ ਹੁਣਾਂ ਨੂੰ ਜੋੜਾ ਸਾਹਿਬ ਮਿਲਿਆ ਸੀ, ਅੱਜ ਉਹਨਾਂ ਦੀ ਅੱਠਵੀਂ ਪੀੜ੍ਹੀ ਚੋਂ ਜੋੜਾ ਸਾਹਿਬ ਦੇ ਜਿਹੜੀ ਸੇਵਾ ਏ ਨਿਭਾ ਰਹੇ ਆ।
ਜਿਹੜੀ ਸੇਵਾ ਨਿਭਾ ਰਹੇ ਆ ਉਹ ਭਾਈ ਸੁਖਮੰਦਰ ਸਿੰਘ ਜੀ ਆ, ਤੇ ਉਹ ਅੱਠਵੀਂ ਪੀੜ੍ਹੀ ਜਿਹੜੀ ਇਹ ਸੇਵਾ ਨਿਭਾ ਰਹੀ ਆ।
ਸੁਖਮੰਦਰ ਸਿੰਘ ਜੀ ਆ।
ਚਾਂਦਨੀ ਦੀ ਦਸਵੀਂ ਨੂੰ ਦਸਵੀਂ ਦਾ ਦਿਹਾੜਾ ਮਨਾਇਆ ਜਾਂਦਾ ਹੈ।
ਦਿਹਾੜਾ ਮਨਾਇਆ ਜਾਂਦਾ ਤੇ ਸੰਗਤ ਨੂੰ ਬੇਨਤੀ ਕਰਦੇ ਆ ਜੀ, ਮਤਲਬ ਜਦੋਂ ਮਰਜ਼ੀ ਤੁਸੀਂ ਆ ਸਕਦੇ ਆ, ਦਰਸ਼ਨ ਮੇਲਾ ਕਰ ਸਕਦੇ ਆ ਜੀ ਆ ਕੇ। ਇਹੋ ਜਿਹੇ ਜੋੜਾ ਸਾਹਿਬ ਦੇ ਤੁਸੀਂ ਜਦੋਂ ਮਰਜ਼ੀ ਆਓ, ਦਰਸ਼ਨ ਕਰੋ। ਤੇ ਜਿਹੜਾ ਬਾਈ ਜੀ ਹੋਣੀਆਂ ਤੇ ਬਹੁਤ ਮਤਲਬ ਵੀ ਚੰਗੇ ਸੁਭਾਅ ਦੇ ਚੰਗੇ ਇਨਸਾਨ ਆ, ਆਇਆ ਗਿਆ ਦੇ ਜੀ ਬਹੁਤ ਸੇਵਾ ਭਾਵਨਾ ਕਰਦੇ ਆ। ਤੇ ਆਜੋ ਸੰਗਤ ਤੇ। ਹਾਂਜੀ ਵੀਰੇ ਦੱਸੋ
ਬਹੁਤ ਹੀ ਮਿਲਣ ਵਰਤਣ ਤੇ ਠੰਡੇ ਸੁਭਾਅ ਦੇ ਆ ਬਾਪੂ ਜੀ, ਤੇ ਆਇਆਂ ਨੂੰ ਬਹੁਤ ਹੀ ਸਤਿਕਾਰ ਨਾਲ ਚਾਹ ਪਾਣੀ ਦੀ ਸੇਵਾ ਕਰਦੇ ਆ ਤੇ ਬਹੁਤ ਵਧੀਆ ਢੰਗ ਨਾਲ ਉਹਨਾਂ ਨੇ ਸਾਨੂੰ ਬਿਠਾ ਕੇ ਗੱਲਬਾਤ ਵੀ।
ਜੀ। ਤੇ ਹਾਂ ਹਾਂ ਹਾਂਜੀ ਹਾਂਜੀ ਹਾਂਜੀ। ਤੇ ਬਾਬਾ ਜੀ ਆਹ ਤੇ ਹੋਰ ਵੀ ਹੋਰ ਸੰਗਤ ਵੀ ਆ ਆ ਗਈ ਆ।
ਜੋੜਾ ਸਾਹਿਬ ਇੱਥੇ। ਹਾਂਜੀ ਹਾਂਜੀ ਹਾਂਜੀ।
ਹਾਂਜੀ ਹਾਂਜੀ ਹਾਂਜੀ। ਆਹ ਤੇ ਸੰਗਤ ਜੀ ਨਾਲ ਦੀ ਨਾਲ ਇੱਥੇ ਹੋਰ ਜਿਹੜੇ ਦਰਸ਼ਨਾਂ ਲਈ ਮਤਲਬ ਵੀ ਪਹੁੰਚੀ ਜਾ ਰਹੀ ਆ ਤੇ ਸੰਗਤ ਨੂੰ ਅਸੀਂ ਬੇਨਤੀ ਕਰਦੇ ਆ ਹੋਰ ਵੀ ਨਾਲ ਦੀ ਨਾਲ ਜਿਹੜੇ ਤੁਸੀਂ ਦਰਸ਼ਨ ਆ ਜੀ ਲਾਜ਼ਮੀ ਕਰਨਾ ਉਹ ਜੋੜਾ ਸਾਹਿਬ ਜੀ ਦੇ।
ਇੱਧਰ ਗੱਡੀ ਲਾ ਲਓ ਸਾਈਡ।
ਆ ਜਾਓ ਆ ਜਾਓ ਸੰਗਤ ਦੇ, ਤੁਹਾਨੂੰ ਜੋੜਾ ਸਾਹਿਬ ਜੀ ਦੇ ਦਰਸ਼ਨ ਕਰਾਈਏ ਜੀ।
ਉਹ ਬਾਪੂ ਜੀ ਆ ਰਹੇ ਨੇ।
ਆਓ ਸੰਗਤ, ਆਓ ਜੀ ਸੰਗਤ ਸਾਹਿਬ, ਆਪਾਂ ਕਰਦੇ ਹਾਂ ਦਰਸ਼ਨ ਉਹਨਾਂ ਦੇ ਜੋੜਾ ਸਾਹਿਬ ਆ ਜੀ, ਉਹਨਾਂ ਦੇ ਆਪਾਂ ਦਰਸ਼ਨ ਕਰਦੇ ਹਾਂ। ਤੇ ਬਾਪੂ ਜੀ ਛੇਵੀਂ ਪੀੜ੍ਹੀ ਦੇ ਵਿੱਚੋਂ ਸਰਦਾਰ ਸੁਖਮੰਦਰ ਸਿੰਘ ਜੀ, ਮਤਲਬ ਵੀ ਜਿਹੜੀ ਇਹ ਸੇਵਾ ਏ ਹੁਣ ਸਰਦਾਰ ਸੁਖਮੰਦਰ ਸਿੰਘ ਜੀ ਪੀੜ੍ਹੀ ਦਰ ਪੀੜ੍ਹੀ ਨਿਭਾ ਰਹੇ ਆ। ਕਰੋ ਦਰਸ਼ਨ ਸੰਗਤੇ। ਧੰਨ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ, ਕੁੱਲ ਨੂੰ ਭਾਗ ਲਾਇਓ ਜੀ। ਤੇ ਬਾਪੂ ਜੀ ਇਸ ਵਕਤ ਮਤਲਬ ਵੀ ਜੋ ਜੋੜੇ ਦੀ ਸੇਵਾ ਹੈ ਬਾਪੂ ਜੀ ਹੁਣੀ ਸੰਭਾਲ ਰਿਹਾ। ਬਾਪੂ ਜੀ ਤੁਸੀਂ ਸੰਗਤਾਂ ਨੂੰ ਦੱਸ ਦਿਓ ਜੀ ਆਪਦੇ ਮਤਲਬ ਵੀ ਕਿੰਨਵੀਂ ਪੀੜ੍ਹੀ ਜੋ ਤੁਸੀਂ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਮਹਾਰਾਜ ਦਸਵੇਂ ਪਾਤਸ਼ਾਹ ਦੇ ਪਵਿੱਤਰ ਚਰਨਾਂ ਦਾ ਜੋੜਾ ਮੌਜੂਦ ਹੈ ਜੀ। ਨਾਲ ਪੁਰਾਤਨ ਸੋਨੇ ਦੀਆਂ ਮੋਹਰਾਂ ਉਸ ਟਾਈਮ ਦੀਆਂ, ਇਹਦੇ ਉੱਪਰ ਤਸਵੀਰਾਂ ਬਣੀਆਂ ਹੋਈਆਂ। ਬਾਬਾ ਗੁਰੂ ਨਾਨਕ ਜੀ, ਬਾਲਾ ਮਰਦਾਨਾ ਜੀ, ਦਸਵੇਂ ਪਾਤਸ਼ਾਹ ਨਾਲ ਬਾਜ ਦੀ ਫੋਟੋ ਹੈ। ਇੱਕ ਤੇ ਬਾਬੇ ਹਨੂਮਾਨ ਦਾ ਪਰਿਵਾਰ ਹੈ। ਉਸ ਟਾਈਮ ਤੇ ਪਹਾੜੀ ਰਾਜਿਆਂ ਦਾ ਹੁਕਮ ਸੀ, ਕਿਸੇ ਨੇ ਦਾਨ ਪੱਤਰ ਬਖਸ਼ਿਆ, ਨਾਲ ਹੀ ਜੋੜਾ ਸਾਹਿਬ ਦੇ ਆਪਾਂ ਨੂੰ ਪ੍ਰਾਪਤ ਹੋਏ ਹੈ। ਬਜ਼ੁਰਗਾਂ ਦੇ ਦੱਸਣ ਦੇ ਮੁਤਾਬਕ ਜਿਸ ਟਾਈਮ ਤੇ ਚਮਕੌਰ ਦੀ ਗੜ੍ਹੀ 'ਚ ਗੁਰੂ ਸਾਹਿਬ ਦੇ ਬੱਚੇ ਸ਼ਹੀਦ ਹੋ ਗਏ, ਸਿੱਖ ਸ਼ਹੀਦ ਹੋ ਗਏ, ਉਸ ਟਾਈਮ ਤੇ ਚਮਕੌਰ ਦੀ ਗੜ੍ਹੀ 'ਚ ਗੁਰੂ ਸਾਹਿਬ ਨੇ ਜੋੜਾ ਉਤਾਰ ਦਿੱਤਾ ਸੀ।
ਜੀ।
ਪੰਜਾਂ ਪਿਆਰਿਆਂ 'ਚੋਂ ਭਾਈ ਦਇਆ ਸਿੰਘ ਦੇ ਕੋਲ ਸੀ। ਸਤਾਰਾਂ ਸੌ ਪੰਜ ਦੇ ਵਿੱਚ ਚਾਲੀ ਸਿੰਘ ਘਰਾਂ ਨੂੰ ਵਾਪਸ ਮੁੜੇ ਹੋਏ ਸੀ। ਇਕਤਾਲੀਵੀਂ ਨਾਲ ਮਾਈ ਭਾਗੋ ਸਿੱਧੇ ਜੰਗ ਨੂੰ ਸ਼ੁਰੂ ਹੋ ਗਏ। ਗੁਰੂ ਸਾਹਿਬ ਦਮਦਮਾ ਸਾਹਿਬ ਤੋਂ ਬੀੜ ਲਿਖਾ ਕੇ ਪਿੰਡਾਂ ਵਿੱਚ ਦੀ ਹੁੰਦੇ ਹੋਏ ਸਤਾਰਾਂ ਸੌ ਪੰਜ ਦੇ ਵਿੱਚ ਕੋਟ ਕਪੂਰੇ ਜਾ ਕੇ ਕਪੂਰੇ ਨੂੰ ਕਿਲ੍ਹਾ ਠਹਿਰਨ ਵਾਸਤੇ ਪੁੱਛਿਆ ਤਾਂ ਕਪੂਰੇ ਨੇ ਜਵਾਬ ਦੇ ਦਿੱਤਾ ਸੀ, ਕਿਉਂਕਿ ਉਹਨੂੰ ਵਜੀਦਾ ਖਾਨ ਦਾ ਜ਼ਮੀਨ ਦਾ ਲਾਲਚ ਦਿੱਤਾ ਵਾ ਸੀ। ਉਹਨੇ ਲਾਲਚੀ ਚ ਆ ਕੇ ਗੰਗੂ ਵਾਂਗੂ ਬੇਈਮਾਨ ਹੋ ਗਿਆ, ਗੁਰੂ ਸਾਹਿਬ ਨੂੰ ਕਿਲ੍ਹਾ ਦੇਣ ਤੋਂ ਨਾ ਕਰ ਦਿੱਤੀ। ਤਾਂ ਉੱਥੋਂ ਖਦਰਾਨੀ ਢਾਬ ਨੂੰ ਮੌਸਰ ਨੂੰ ਉਂਗਲ ਕਰਤੀ, ਤੁਹਾਨੂੰ ਉੱਥੇ ਪਾਣੀ ਮਿਲੂ, ਜਗ੍ਹਾ ਮਿਲੂਗੀ, ਮੈਂ ਤੁਹਾਨੂੰ ਕਿਲ੍ਹਾ ਨਹੀਂ ਦੇ ਸਕਦਾ। ਉਸ ਟਾਈਮ ਤੇ ਜਦੋਂ ਚਾਲੀ ਸਿੰਘ ਸ਼ਹੀਦ ਹੋਏ ਆ, ਸਾਡੇ ਬਾਬਾ ਸਾਹਿਬ ਸਿੰਘ ਜੀ ਗੁਰੂ ਮਹਾਰਾਜ ਦੇ ਨਾਲ ਗਏ ਆ। ਅਸੀਂ ਉਹਨਾਂ ਦੀ ਲੜੀਵਾਰ ਆਉਂਦੇ ਹਾਂ ਜੀ। ਬਾਬਾ ਸਾਹਿਬ ਸਿੰਘ ਦਾ ਲੜਕਾ ਸੀ ਭਾਈ ਖੁਸ਼ਹਾਲ ਸਿੰਘ ਜੀ, ਜਿਨ੍ਹਾਂ ਨੂੰ ਇਹ ਜੋੜਾ ਪ੍ਰਾਪਤ ਹੋਇਆ। ਜਦੋਂ ਕਪੂਰੇ ਨੂੰ ਬਚਨ ਕਰਤੇ ਉੱਥੇ ਨਹੀਂ ਠਹਿਰੇ, ਸਤਾਰਾਂ ਸੌ ਪੰਜ ਦੇ ਵਿੱਚ ਇੱਥੇ ਪਿੰਡ ਡੋਡ ਦੇ ਵਿੱਚ ਆ ਗਏ ਸੀ।
ਜੀ।
ਪਹਿਲਾਂ ਪਿੰਡ ਦੇ ਵਿੱਚ ਕੱਚੇ ਮਕਾਨ ਚ ਉਦੋਂ ਬਜ਼ੁਰਗਾਂ ਦੇ ਆਹ ਡਰੋਡੀ ਦੇ ਵਿੱਚ ਰੱਖੇ ਹੁੰਦੇ ਸੀ।
ਮਤਲਬ ਇਸ ਦੇ ਵਿੱਚ ਮਤਲਬ ਵੀ ਜੋੜਾ ਸਾਹਿਬ ਇਹਦੇ ਵਿੱਚ ਪਹਿਲਾਂ ਰਹੇ ਆ।
ਹਾਂਜੀ ਹਾਂਜੀ।
ਜੀ।
ਹੁਣ ਇੱਥੇ ਜਗ੍ਹਾ ਵੱਖ ਬਣਾਈ ਹੈ ਜੀ।
ਜੀ।
ਨਾਲੇ ਸ੍ਰੀ ਸਾਹਿਬ ਤੇ ਨੇਜਾ ਇਹ ਬਾਬਾ ਖੁਸ਼ਹਾਲ ਸਿੰਘ ਜੀ ਦੇ ਆ, ਜਿਨ੍ਹਾਂ ਨੂੰ ਜੋੜਾ ਪ੍ਰਾਪਤ ਹੋਇਆ ਸੀ। ਅੱਜ ਵੀ ਕੋਟਕਪੂਰੇ ਦੇ ਰਕਬੇ ਨੂੰ ਬਾਬਾ ਖੁਸ਼ਹਾਲ ਸਿੰਘ ਦੇ ਕੋਠੇ ਜਾਣੀ ਕਿ ਬੋਲਦੇ ਹਨ, ਜੋ ਕਿ ਵਜੀਦਾ ਖਾਨ ਨੇ ਜ਼ਮੀਨ ਦਾ ਲਾਲਚ ਦਿੱਤਾ ਸੀ ਕਪੂਰੇ ਨੂੰ, ਕਪੂਰੇ ਨੇ ਗੁਰੂ ਸਾਹਿਬ ਨੂੰ ਕਿਲ੍ਹਾ ਨਹੀਂ ਦਿੱਤਾ, ਨਾ ਕਰ ਦਿੱਤੀ ਸੀ। ਤਾਂ ਉੱਥੇ ਸਾਡੇ ਬਾਬਾ ਜੀ ਨੇ ਸੇਵਾ ਕਰਨ ਲਈ ਬੇਨਤੀ ਕੀਤੀ, ਉਸ ਟਾਈਮ ਤੇ ਇਹ ਜੋੜਾ ਪ੍ਰਾਪਤ ਹੋਇਆ। ਉਸ ਤੋਂ ਬਾਅਦ ਕੋਟ ਕਪੂਰੇ ਨਹੀਂ ਠਹਿਰੇ, ਇੱਥੇ ਪਿੰਡ ਡੋਡ ਦੇ ਵਿੱਚ ਆ ਗਏ ਸੀ।
ਮਤਲਬ ਉਸ ਵੇਲੇ ਉੱਥੇ ਨਹੀਂ ਠਹਿਰੇ ਹੈਗੇਗੇ, ਉਹ ਪਿੰਡ ਡੋਡ ਦੇ ਵਿੱਚ ਆ ਗਏ।
ਹਾਂਜੀ, ਡੋਡ ਦੇ ਵਿੱਚ ਆ ਗਏ। ਹਾਂਜੀ।
ਜੀ।
ਹੁਣ ਅੱਜ ਕੱਲ੍ਹ ਜਾਣੀ ਕਿ ਅੱਠਵੀਂ ਪੀੜ੍ਹੀ ਚੱਲਦੀ ਹੈ। ਛੇਵੀਂ ਪੀੜ੍ਹੀ ਦਾ ਮੈਂ ਸੁਖਮੰਦਰ ਸਿੰਘ ਆ ਗਿਆ ਜੀ।
ਜੀ।
ਸੱਤਵੀਂ ਪੀੜ੍ਹੀ ਦੇ ਆਪਣੇ ਲੜਕੇ ਆ ਗਏ ਹਰਦੀਪ ਸਿੰਘ ਤੇ ਕੁਲਦੀਪ ਸਿੰਘ।
ਜੀ।
ਅੱਠਵੀਂ ਪੀੜ੍ਹੀ ਦਾ ਏਕਮਪ੍ਰੀਤ ਸਿੰਘ ਪੋਤਾ ਜੀ। ਇੰਨਾ ਫਰਮਾਨ ਹੈ।
ਮਤਲਬ ਤੁਹਾਡਾ ਇਹ ਅੱਠਵੀਂ ਪੀੜ੍ਹੀ ਦੇ ਵਿੱਚ ਸੰਭਾਲ ਚੱਲ ਰਹੀ ਹੈ।
ਹਾਂਜੀ, ਅੱਠਵੀਂ ਪੀੜ੍ਹੀ ਚੱਲ ਰਹੀ ਹੈ। ਹਾਂਜੀ।
ਬਾਪੂ ਜੀ, ਜਿਹੜੇ ਆਹ ਉੱਪਰ ਮਤਲਬ ਕਢਾਈ ਕੀਤੀ ਹੋਈ ਆ ਜੋੜਾ ਸਾਹਿਬ ਤੇ, ਸੁਨਹਿਰੀ ਤਿੱਲੇ ਦੀ, ਸੁਨਹਿਰੀ ਤਿੱਲੇ ਦੀ ਚਮੜੇ ਦਾ ਜੋੜਾ ਜੀ, ਸੁਨਹਿਰੀ ਤਿੱਲੇ ਦੀ ਸੰਗਤ ਜੀ ਇਹ ਕਢਾਈ ਕੀਤੀ ਵੀ ਆ।
ਇਹ ਸੁਨਹਿਰੀ ਤਿੱਲੇ ਦੀ ਕਢਾਈ ਹੈ ਜੀ। ਸੁਨਹਿਰੀ ਤਿੱਲੇ ਦੀ ਕਢਾਈ ਹੈ, ਚਮੜੇ ਦਾ ਜੋੜਾ ਬਣਾ ਹੋਇਆ। ਹਾਂਜੀ। ਸਾਢੇ ਦਸ ਇੰਚ ਤਲੇ ਦੀ ਲੰਬਾਈ ਹੈ ਜੀ।
ਸਾਢੇ ਦਸ ਇੰਚ ਸੰਗਤ ਜੀ ਮਤਲਬ ਵੀ ਜਿਹੜੀ ਤਲੇ ਦੀ ਲੰਬਾਈ ਆ।
ਹਾਂਜੀ
ਉਹ ਜਿਹੜੀਆਂ ਤੁਸੀਂ ਉੱਪਰ ਮੋਹਰਾਂ ਦੇਖ ਰਹੇ ਹੋ, ਉਹ ਸੋਨੇ ਦੀਆਂ ਮੋਹਰਾਂ ਹੈ ਜੀ।
ਹਾਂਜੀ ਹਾਂਜੀ।
ਤੇ ਬਾਪੂ ਜੀ ਦੂਜੀ ਮੋਹਰ?
ਇਹ ਇੱਕ ਦੇ ਉੱਪਰ ਬਾਬਾ ਗੁਰੂ ਨਾਨਕ ਹੈ ਜੀ, ਬਾਲਾ ਮਰਦਾਨਾ ਜੀ, ਬੈਕ ਸਾਈਡ ਤੇ ਦਸਵੇਂ ਪਾਤਸ਼ਾਹ ਨਾਲ ਬਾਜ ਦੀ ਫੋਟੋ ਹੈ।
ਹਾਂਜੀ। ਜੀ।
ਇੱਕ ਤੇ ਬਾਬੇ ਹਨੂਮਾਨ ਦਾ ਪਰਿਵਾਰ ਹੈ।
ਜੀ। ਇਹ ਇਹ ਬਾਪੂ ਜੀ ਇਹ ਮਤਲਬ ਵੀ ਗੁਰੂ ਗੋਬਿੰਦ ਸਿੰਘ ਜੀ ਹੋਣਾ ਨੇ ਮਤਲਬ ਬਖਸ਼ੀ ਹੋਈਆਂ ਮੋਹਰਾਂ ਜੀ?
ਹਾਂਜੀ, ਉਦੋਂ ਦੀਆਂ ਬਖਸ਼ੀਆਂ ਜੀ।
ਉਹ ਉਹ ਉਹਨਾਂ ਦੀਆਂ ਬਖਸ਼ੀਆਂ ਹੋਈਆਂ ਮੋਹਰਾਂ ਜੀ।
ਹਾਂਜੀ, ਜਾਣੀ ਕਿ ਦੱਸਣ ਦੇ ਮੁਤਾਬਕ ਇਹ ਹੁੰਦਾ ਵੀ ਬਾਬਾ ਬੰਦਾ ਸਿੰਘ ਬਹਾਦਰ ਨੇ ਇਹ ਜਿਹੜਾ ਸਿੱਕਾ ਜਾਣੀ ਕਿ ਬਾਬੇ ਨਾਨਕ ਵਾਲਾ ਉਸ ਟਾਈਮ ਤੇ ਚਲਾਇਆ।
ਜੀ। ਉਹ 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 ਉਸ ਟਾਈਮ ਮਤਲਬ ਉਹਨਾਂ ਨੇ ਜਾਰੀ ਕੀਤਾ ਸੀਗਾ।
ਹਾਂਜੀ।
ਸੰਗਤ ਜੀ, ਮੰਨ ਲਾ ਵੀ ਇਹ ਜੋੜਾ ਸਾਹਿਬ ਆ ਜੀ ਸ੍ਰੀ ਗੁਰੂ ਗੋਬਿੰਦ ਸਾਹਿਬ ਜੀ ਦਾ ਜੀ, ਤੇ ਉਹਨਾਂ ਦੇ ਜੋੜਾ ਸਾਹਿਬ ਆ ਜੀ ਜਿਹੜੇ ਤੁਸੀਂ ਦਰਸ਼ਨ ਕੀਤੇ ਆ। ਤੇ ਬਾਪੂ ਜੀ ਮੰਨ ਲਾ ਵੀ ਉਹਨਾਂ ਦੀ ਅੱਠਵੀਂ ਪੀੜ੍ਹੀ ਚੋਂ ਜਿਹੜੇ ਹੁਣ ਜੋੜਾ ਸਾਹਿਬ ਦਾ ਸੰਭਾਲ ਕਰ ਰਹੇ ਆ ਜੀ। ਸੰਗਤ ਜੀ, ਵੀਡੀਓ ਨੂੰ ਸ਼ੇਅਰ ਕਰ ਲਿਓ, ਕਿਉਂਕਿ ਦਰਸ਼ਨ ਆ ਜੀ ਜਿਹੜਾ ਜੋੜਾ ਸਾਹਿਬ ਦੇ, ਕਿਉਂਕਿ ਇਹੋ ਜਿਹੀਆਂ ਚੀਜ਼ਾਂ ਜੀ ਅਲੋਪ ਹੀ ਰਹਿ ਗਈਆਂ ਹੈਗੀਆਂ, ਮਤਲਬ ਵੀ ਬਹੁਤ ਅਲੋਪ ਆ ਜੀ। ਬਹੁਤ ਗੁਰ ਸੰਗਤਾਂ ਕੋਲੇ ਇਤਿਹਾਸ ਆ ਜਿਹੜਾ ਪਿਆ ਏ, ਤਾਂ ਜਿਹੜਾ ਇਹੋ ਜਿਹਾ ਇਤਿਹਾਸ ਆ ਇਹ ਜਾਗਰੂਕ ਹੋ ਸਕੇ, ਕਿਉਂਕਿ ਬਾਪੂ ਜੀ ਹੁਣਾਂ ਨੂੰ ਬਹੁਤ ਅਸੀਂ ਧੰਨਵਾਦ ਕਰਦੇ ਹਾਂ ਵੀ ਜਿਹੜਾ ਹਜੇ ਤੱਕ ਜੋੜਾ ਸਾਹਿਬ ਸੰਭਾਲ ਕੇ ਰੱਖਿਆ ਜੀ।
ਆਹ ਇਤਿਹਾਸ ਆਪਣਾ ਜੀ।
ਤੇ ਆਹ ਇਤਿਹਾਸ ਆ ਜੀ ਸਾਰਾ, ਤੇ ਬਾਪੂ ਜੀ ਹੁਣੀ ਬਹੁਤ ਵਧੀਆ ਇਨਸਾਨ ਆ। ਤੇ ਸੰਗਤ ਨੇ ਜੇ ਕੋਈ ਹੋਰ ਜਾਣਕਾਰੀ ਲੈਣੀ ਆ ਤਾਂ ਆਹ ਨੰਬਰ ਆ ਜੀ, ਤੁਸੀਂ ਜਾਣਕਾਰੀ ਲੈ ਸਕਦੇ ਆ।
ਅਠਾਨਵੇਂ ਪੰਜ ਸੌ ਬਵੰਜਾ।
ਅਠਾਨਵੇਂ ਅਠਾਨਵੇਂ ਪੰਜ ਬਵੰਜਾ ਜੀ, ਬਵੰਜਾ ਸੱਤ ਛਪੰਜਾ ਜੀ। ਬਾਪੂ ਜੀ, ਸੰਗਤ ਨੇ ਜੇ ਮੰਨ ਲਾ ਆਪਣੇ ਕੋਲ ਦਰਸ਼ਨਾਂ ਲਈ ਆਉਣਾ ਹੋਵੇ ਤਾਂ ਆਪਣਾ ਇਹ ਇੱਕ ਸਥਾਨ ਆ ਕਿੱਥੇ ਕੁ ਪੈ ਜਾਂਦਾ ਜੀ, ਮਾੜਾ ਦੱਸ ਦਿਓ ਸੰਗਤਾਂ ਨੂੰ।
ਹਾਂਜੀ, ਇਹ ਬਾਜਾਖਾਨਾ ਤੋਂ ਜਾਣੀ ਕਿ ਮੇਨ ਸੜਕ ਜਾਂਦੀ ਹੈ ਬਰਨਾਲਾ ਰੋਡ 'ਤੇ ਜੀ।
ਜੀ।
ਬਾਜਾਖਾਨਾ ਤੋਂ ਚਾਰ ਕਿਲੋਮੀਟਰ ਦੂਰ 'ਤੇ ਹੈ। ਇੱਧਰੋਂ ਭਗਤਾ ਭਾਈ ਤੋਂ ਵਾਪਸ ਆਉਣਾ ਹੋਵੇ ਤਾਂ ਜਾਣੀ ਕਿ ਅੱਠ ਕਿਲੋਮੀਟਰ 'ਤੇ ਸੜਕ ਦੇ ਉੱਪਰ ਆ ਬਿਲਕੁਲ, ਜਾਣੀ ਕਿ ਨਾਲ ਬੋਰਡ ਲੱਗਾ ਹੋਇਆ ਜੀ ਸੜਕ ਦੇ।
ਜੀ। ਬੋ- ਬੋਰਡ ਗੁਰੂ ਸੰਗਤ ਜੀ ਬੋਰਡ ਲੱਗਿਆ ਹੋਇਆ ਹੈ ਬਿਲਕੁਲ, ਮਤਲਬ ਰੋਡ ਦੇ ਉੱਪਰ ਹੀ ਬਾਪੂ ਹੁਣਾਂ ਦਾ ਜਿਹੜਾ ਅਸਥਾਨ ਆ ਰੋਡ ਦੇ ਉੱਪਰ ਹੀ ਆ।
ਹਾਂਜੀ,
ਤੇ ਸੰਗਤ ਲਈ ਚਾਹ ਪਾਣੀ ਦਾ ਸੇਵਾ ਹੈ ਜਿਹੜੀ, ਮਤਲਬ ਬਾਪੂ ਹੁਣਾਂ ਵੱਲੋਂ ਚਾਹ ਪਾਣੀ ਪ੍ਰਸ਼ਾਦਾ ਜੇ ਕਿਸੇ ਨੇ ਛਕਣਾ ਉਹ ਵੀ ਬਾਪੂ ਹੁਣੀ ਛਕਾ ਕੇ ਤੋਰਦੇ ਆ।
ਦਸਵੀਂ ਦਾ ਮਨਾਉਂਦੇ ਜੀ, ਉਹਦੇ ਖੀਰ ਦਾ ਲੰਗਰ ਚੱਲਦਾ। ਹਾਂਜੀ ਹਾਂਜੀ, ਚਾਂਦਨੀ ਦਸਵੀਂ।
ਦਸਵੀਂ ਤੇ ਜੀ, ਹਾਂ, ਚਾਂਦਨੀ ਦਸਵੀਂ ਤੇ ਬਾਪੂ ਜੀ ਹੁਣੀ ਦੱਸਦੇ ਆ ਵੀ ਆਪਾਂ ਖੀਰ ਦਾ ਲੰਗਰ ਚਲਾਉਣੇ ਆ।
ਹਾਂਜੀ।
ਤੇ ਸੰਗਤਾਂ ਨੂੰ ਮਤਲਬ ਵੀ ਬਹੁਤ ਧੰਨਵਾਦ ਕਰਦੇ ਆ ਵੀ ਇਹੋ ਜਿਹੀ ਰੱਬੀ ਰੂਹਾਂ ਦੇ ਤੇ ਜੋੜਾ ਸਾਹਿਬ ਦੇ ਤੁਸੀਂ ਦਰਸ਼ਨਾਂ ਲਈ ਲਾਜ਼ਮੀ ਪਹੁੰਚੋ।